ਦੇ ਵਿੱਚ ਇੱਕ ਹੋਰ ਮਹਿਲਾ ਪਖੰਡੀ ਬਾਬਿਆਂ ਦਾ ਸ਼ਿਕਾਰ ਬਣ ਗਈ ਹੈ। ਤਾਂ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਮੁਕਤਸਰ ਤੋਂ, ਜਿੱਥੇ ਅ, ਕ੍ਰਿਸ਼ਨਾ ਕੁਮਾਰੀ ਨਾਮ ਦੀ ਮਹਿਲਾ ਜਿਹੜੀ ਕਿ ਅ, ਮੰਦਰ ਗਈ ਹੋਈ ਸੀ, ਤਾਂ ਮੰਦਰ ਤੋਂ ਆਪਣੇ ਘਰ ਵਾਪਸ ਜਾ ਰਹੀ ਸੀ, ਤਾਂ ਉਸੇ ਵੇਲੇ ਉਸ ਨੂੰ ਰਸਤੇ ਦੇ ਵਿੱਚ ਬਾਈਕ ਦੇ ਉੱਤੇ ਸਵਾਰ ਦੋ ਅਜਨਬੀ ਅ, ਮਿਲੇ, ਤਾਂ ਉਸ ਦੇ ਕੋਲ ਆ ਕੇ ਸ਼ੀਤਲਾ ਅ, ਮੰਦਰ ਦੇ ਬਾਰੇ ਪੁੱਛਣ ਲੱਗੇ। ਤਾਂ ਸ਼ੀਤਲਾ ਮੰਦਰ ਦੇ ਬਾਰੇ ਜਦੋਂ ਉਸ ਤੋਂ ਮਹਿਲਾ ਤੋਂ ਪੁੱਛਿਆ ਤਾਂ ਮਹਿਲਾ ਨੇ ਜਵਾਬ ਦਿੱਤਾ ਕਿ ਇੱਥੇ ਕੋਈ ਅ, ਸ਼ੀਤਲਾ ਮੰਦਰ ਨਹੀਂ ਹੈਗਾ, ਬਲਕਿ ਮਹਾਦੇਵ ਦਾ ਮੰਦਰ ਹੈ। ਤਾਂ ਇਸੇ ਵਿਚਾਲੇ ਇੱਕ ਹੋਰ ਬਾਈਕ ਦੇ ਉੱਤੇ ਸਵਾਰ ਹੋ ਕੇ ਇੱਕ ਮਹਿਲਾ ਤੇ ਅ, ਪ- ਜਿਹੜਾ ਵਿਅਕਤੀ ਸੀਗਾ ਉਹ ਉਸ ਦੇ ਕੋਲ ਆ ਕੇ ਅ, ਖੜ ਜਾਂਦੇ ਨੇ, ਤਾਂ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ, ਤਾਂ ਕਹਿੰਦੇ ਨੇ ਕਿ ਜਿਹੜੇ ਲੋਕ ਅ, ਤੁਹਾਡੇ ਕੋਲ ਅ, ਪਹਿਲਾਂ ਆਏ ਸੀਗੇ ਉਹ ਬੜੇ ਮਹਾਤਮਾ ਨੇ, ਤਾਂ ਉਹਨਾਂ ਦਾ ਮਿਲਣਾ ਅ, ਤੁਹਾਡੇ ਲਈ ਅ, ਸ਼ੁਭ ਸੰਕੇਤ ਆ। ਤਾਂ ਇਹ ਸੁਣ ਕੇ ਜਿਹੜੀ ਕ੍ਰਿਸ਼ਨਾ ਕੁਮਾਰੀ ਸੀਗੀ ਉਹ ਭਾਵੁਕ ਹੋ ਗਈ, ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਉਲਝ ਗਈ। ਤਾਂ ਇਸ ਤੋਂ ਬਾਅਦ ਚਾਰੇ ਜਿਹੜੇ ਇਹ ਠੱਗ ਸੀਗੇ ਅ, ਜਿਹੜੇ ਉਸ ਮਹਿਲਾ ਦੇ ਕੋਲ ਆਏ ਹੋਏ ਸੀਗੇ, ਇਹਨਾਂ ਚਾਰਾਂ ਨੇ ਅ, ਝੋਲੀ ਅੱਗੇ ਕਰਨ ਨੂੰ ਕਿਹਾ, ਤਾਂ ਅ, ਉਸ ਮਹਿਲਾ ਦੀ ਝੋਲੀ ਦੇ ਵਿੱਚ ਸੌ ਰੁਪਈਏ ਤਾਂ ਇੱਕ ਪੱਥਰ ਵਰਗੀ ਚੀਜ਼ ਰੱਖ ਦਿੱਤੀ। ਤਾਂ ਉਹਨਾਂ ਨੇ ਕਿਹਾ ਕਿ ਜੇਕਰ ਉਹ ਸੋਨਾ ਪਾਉਂਦੀ ਹੈ ਤਾਂ ਸੋਨਾ ਲਾਹ ਦੇਵੇ। ਤਾਂ ਮਹਿਲਾ ਨੇ ਤਾਂ ਪਹਿਲਾਂ ਸੋਨਾ ਲਾਹਣ ਤੋਂ ਇਨਕਾਰ ਕਰ ਦਿੱਤਾ, ਪਰ ਉਹਨਾਂ ਦੀਆਂ ਗੱਲਾਂ ਦੇ ਜਾਲ ਦੇ ਵਿੱਚ ਇਹ ਮਹਿਲਾ ਫਸ ਜਾਂਦੀ ਹੈ, ਅ, ਜਿਸ ਤੋਂ ਬਾਅਦ ਜਿਹੜੀ ਆਪਣੇ ਅ, ਸੋਨੇ ਦੀਆਂ ਚੂੜੀਆਂ ਹੱਥਾਂ ਦੇ ਵਿੱਚ ਪਾਈਆਂ ਹੋਈਆਂ ਸੀਗੀਆਂ ਉਹ ਲਾਹ ਕੇ ਦੇ ਦਿੰਦੀ ਹੈ। ਤਾਂ ਉਹਨਾਂ ਦਾ ਅ, ਕੀਮਤ ਦੋ ਲੱਖ ਰੁਪਈਏ ਸੀਗੀ, ਅ, ਢਾਈ ਤੋਲੇ ਦੀ ਅ, ਦੀਆਂ ਉਹ ਚੂੜੀਆਂ ਸੀਗੀਆਂ। ਤਾਂ ਉਹ ਮਹਿਲਾ ਅ, ਲਾਹ ਕੇ ਉਹਨਾਂ ਨੂੰ ਫੜਾ ਦਿੰਦੀ ਹੈ, ਦੇ ਦਿੰਦੀ ਹੈ, ਰੁਮਾਲ ਦੇ ਵਿੱਚ ਰੱਖ ਲੈਂਦੀ ਹੈ। ਤਾਂ ਜਿਹੜੇ ਅ, ਚਾਰੋਂ ਠੱਗ ਸੀਗੇ ਤਾਂ ਉਹ ਚੂੜੀਆਂ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਮਹਿਲਾ ਨੂੰ ਦੇ ਦਿੱਤੀਆਂ ਤੇ ਕਿਹਾ ਕਿ ਇਹਨੂੰ ਅ, ਘਰ ਜਾ ਕੇ ਖੋਲੀ, ਇੱਥੇ ਨਾ ਖੋਲੀ, ਤੇ ਨਾਲ ਹੀ ਕਿਹਾ ਕਿ ਰਸਤੇ ਦੇ ਵਿੱਚ ਕਿਸੇ ਦੇ ਨਾਲ ਗੱਲਬਾਤ ਵੀ ਨਾ ਕੋਈ ਕਰੀ। ਤਾਂ ਕ੍ਰਿਸ਼ਨਾ ਅ, ਕੁਮਾਰੀ ਜਦੋਂ ਘਰ ਪਹੁੰਚੀ ਤਾਂ ਰੁਮਾਲ ਖੋਲਿਆ ਤਾਂ ਉਸ ਦੇ ਵਿੱਚ ਅ, ਚੂੜੀਆਂ ਗਾਇਬ ਸੀਗੀਆਂ ਉਸ ਦੇ ਵਿੱਚੋਂ, ਕਿਉਂਕਿ ਅ, ਠੱਗ ਆਪਣਾ ਕੰਮ ਕਰਕੇ ਜਾ ਚੁੱਕੇ ਸੀਗੇ। ਤਾਂ ਫਿਰ ਮਹਿਲਾ ਨੂੰ ਪਤਾ ਲੱਗਿਆ ਕਿ ਉਸ ਦੇ ਨਾਲ ਅ, ਠੱਗੀ ਹੋ ਚੁੱਕੀ ਹੈ, ਤਾਂ ਇਸ ਤੋਂ ਅ, ਫਿਰ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਗਈ। ਹਾਲਾਂਕਿ ਹੁਣ ਪੁਲਿਸ ਸੀਸੀਟੀਵੀ ਕੈਮਰੇ ਖ- ਖੰਗਾਲ ਰਹੀ ਹੈ, ਫੁਟੇਜ ਖੰਗਾਲ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਤਾਂ ਅ, ਜਿਹੜੇ ਇਹ ਆਰੋਪੀ ਨੇ ਉਹਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ। ਤਾਂ ਪਰ ਅ, ਲਗਾਤਾਰ ਇਸ ਤਰੀਕੇ ਦੇ ਪੰਜਾਬ ਤੋਂ ਮਾਮਲੇ ਅ, ਸਾਹਮਣੇ ਆ ਰਹੇ ਨੇ। ਅਸੀਂ ਵੀ ਅਪੀਲ ਕਰਦੇ ਰਹਿੰਦੇ ਹਾਂ ਕਿ ਸੁਚੇਤ ਰਹੋ, ਸਾਵਧਾਨ ਰਹੋ, ਅ, ਤਾਂ ਜੋ ਇਸ ਤਰੀਕੇ ਦੀਆਂ ਵਾਰਦਾਤਾਂ ਤੋਂ ਬਚਿਆ ਜਾ ਸਕੇ। ਕਈ ਮਾਮਲੇ ਪੰਜਾਬ ਦੇ ਵਿੱਚ ਅ, ਸਾਹਮਣੇ ਆ ਚੁੱਕੇ ਨੇ ਜਿੱਥੇ ਅ, ਬਾਬਿਆਂ ਦੇ ਭੇਸ ਦੇ ਵਿੱਚ ਠੱਗ ਘੁੰਮ ਰਹੇ ਨੇ, ਤਾਂ ਇਸ ਤਰੀਕੇ ਦੇ ਨਾਲ ਸ਼ਿਕਾਰ ਬਣਾਇਆ ਜਾ ਰਿਹਾ ਹੈ। ਕਈ ਮਾਮਲੇ ਇਸ ਤਰੀਕੇ ਦੇ ਅ, ਦੇਖਣ ਨੂੰ ਮਿਲ ਚੁੱਕੇ ਨੇ ਜਿੱਥੇ ਮਹਿਲਾਵਾਂ ਦੇ ਨਾਲ ਲੁੱਟ ਹੋ ਚੁੱਕੀ ਹੈ। ਆਪਣੇ ਅ, ਗੱਲਾਂ ਦੇ ਝਾਂਸੇ ਦੇ ਵਿੱਚ ਲੈ ਕੇ ਪਖੰਡੀ ਬਾਬੇ ਅ, ਸੋਨੇ ਦੇ ਗਹਿਣੇ ਲੈ ਕੇ ਅ, ਫਰਾਰ ਹੋ ਜਾਂਦੇ ਨੇ, ਪਰ ਬਾਵਜੂਦ ਉਸਦੇ ਲੋਕ ਸੁਚੇਤ ਨਹੀਂ ਹੋ ਰਹੇ। ਅ, ਇੱਕ ਹੋਰ ਮਹਿਲਾ ਜਿਹੜੀ ਸੀਗੀ ਪੰਜਾਬ ਦੀ, ਇੱਕ ਹੋਰ ਮਹਿਲਾ ਇਹਨਾਂ ਪਖੰਡੀ ਬਾਬਿਆਂ ਦੇ ਜਾਲ ਦੇ ਵਿੱਚ ਫਸ ਗਈ ਹੈ। ਚਾਰ ਜਣਿਆਂ ਦਾ ਇਹ ਗਰੋਹ ਸੀਗਾ। ਅ, ਪਹਿਲਾਂ ਤਾਂ ਦੋ ਜਣੇ ਆਉਂਦੇ ਨੇ ਮਹਿਲਾ ਦੇ ਕੋਲ, ਅ, ਬਜ਼ੁਰਗ ਮਹਿਲਾ ਦੇ ਕੋਲ ਆਉਂਦੇ ਨੇ, ਤਾਂ ਪਹਿਲਾਂ ਮੰਦਰ ਦਾ ਪੁੱਛਿਆ ਜਾਂਦਾ ਹੈ, ਤਾਂ ਫਿਰ ਅ, ਦੂਜਾ ਜਿਹੜਾ ਅ, ਇਹਨਾਂ ਦੇ ਨਾਲ ਸਾਥੀ ਹੁੰਦੇ ਨੇ ਉਹ ਫਿਰ ਇਸ ਮਹਿਲਾ ਦੇ ਕੋਲ ਆ ਕੇ ਪਹੁੰਚ ਜਾਂਦੇ ਨੇ ਤਾਂ ਕਹਿੰਦੇ ਨੇ ਕਿ ਜਿਹੜੇ ਬੰਦੇ ਤੁਹਾਡੇ ਮਿਲ ਕੇ ਗਏ ਨੇ, ਇਹ ਬੜੇ ਮਹਾਤਮਾ ਨੇ, ਤਾਂ ਤੁਹਾ- ਤੁਹਾਨੂੰ ਮਿਲਣਾ ਸ਼ੁਭ ਹੈ। ਤਾਂ ਫਿਰ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਦੇ ਵਿੱਚ ਉਸ ਬਜ਼ੁਰਗ ਨੂੰ ਉਲਝਾ ਲਿਆ ਜਾ- ਜਾਂਦਾ ਹੈ। ਤਾਂ ਲਗਾਤਾਰ ਇਹ ਜਿਹੜੇ ਬਜ਼ੁਰਗ ਮਹਿਲਾਵਾਂ ਨੇ, ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇਸ ਤਰੀਕੇ ਦੇ ਪਹਿਲਾਂ ਵੀ ਮਾਮਲੇ ਪੰਜਾਬ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਚੁੱਕੇ ਨੇ। ਤਾਂ ਇਹ ਮਹਿਲਾ ਵੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਉਲਝ ਗਈ, ਫਸ ਗਈ। ਹਾਲਾਂਕਿ ਪਹਿਲਾਂ ਤਾਂ ਮਹਿਲਾ ਨੇ ਆਪਣੇ ਸੋਨੇ ਦੇ ਗਹਿਣੇ ਉਤਾਰਨ ਤੋਂ ਮਨਾ ਕਰ ਦਿੱਤਾ ਸੀ, ਪਰ ਬਾਅਦ ਦੇ ਵਿੱਚ ਇਦਾਂ ਦੀਆਂ ਗੱਲਾਂ ਦੇ ਵਿੱਚ ਉਲਝੀ ਕਿ ਆਪਣੇ ਗਹਿਣੇ ਹੀ ਲਾਹ ਕੇ, ਚੂੜੀਆਂ ਹੀ ਲਾਹ ਕੇ, ਅ, ਜਿਨ੍ਹਾਂ ਦੀ ਕੀਮਤ ਦੋ ਲੱਖ ਰੁਪਈਆ ਸੀਗਾ, ਉਹ ਠੱਗਾਂ ਨੂੰ ਫੜਾ ਦਿੱਤੇ, ਤਾਂ ਉਹ ਰਫੂ ਚੱਕਰ ਹੋ ਗਏ। ਤਾਂ ਅਸੀਂ ਲਗਾਤਾਰ ਅਪੀਲ ਕਰਦੇ ਆ ਰਹੇ ਹਾਂ ਕਿ ਸੁਚੇਤ ਰਹੋ, ਸਾਵਧਾਨ ਰਹੋ, ਪਖੰਡੀ ਇਹੋ ਜਿਹੇ ਬਾਬਿਆਂ ਦੇ ਪਿੱਛੇ ਨਾ ਲੱਗੋ, ਅ, ਤਾਂ ਜੋ ਤੁਹਾਡੇ ਨਾਲ ਇਸ ਤਰੀਕੇ ਦੀ ਵਾਰਦਾਤ ਨਾ ਹੋ ਸਕੇ। ਤਾਂ ਜਦੋਂ ਇਹ ਮਹਿਲਾ ਘਰ ਪਹੁੰਚਦੀ ਹੈ ਤਾਂ ਘਰ ਦੇ ਅੰਦਰ ਅ, ਜਦੋਂ ਰੁਮਾਲ ਖੋਲ੍ਹਿਆ ਜਾਂਦਾ ਤਾਂ ਉਸ ਦੇ ਵਿੱਚ ਕੁ- ਕੁਝ ਵੀ ਨਹੀਂ ਸੀਗਾ, ਕਿਉਂਕਿ ਉਹ ਜਿਹੜੇ ਠੱਗ ਸੀਗੇ ਉਹ ਚੂੜੀਆਂ ਲੈ ਕੇ ਉਹ ਫਰਾਰ ਹੋ ਚੁੱਕੇ ਸੀਗੇ। ਤਾਂ ਅ, ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਚੁੱਕੇ ਸੀਗੇ। ਤਾਂ ਬਾਬਿਆਂ ਦੇ ਭੇਸ ਦੇ ਵਿੱਚ ਇਦਾਂ ਦੇ ਘੁੰਮ ਰਹੇ ਨੇ ਠੱਗ, ਜਿਹੜੇ ਲਗਾਤਾਰ ਵਾਰਦਾਤਾਂ ਕਰ ਰਹੇ ਨੇ। ਸੋ ਤੁਸੀਂ ਸੁਚੇਤ ਰਹੋ, ਸਾਵਧਾਨ ਰਹੋ, ਤਾਂ ਜੋ ਕਿਸੇ ਤਰੀਕੇ ਦੀ ਇਸ ਤਰੀਕੇ ਦੀ ਵਾਰਦਾਤ ਤੁਹਾਡੇ ਨਾਲ ਨਾ ਵਾਪਰ ਸਕੇ। ਤਾਂ ਇਸ ਪੂਰੇ ਮਾਮਲੇ ਦੇ ਉੱਤੇ ਉਸ ਮਹਿਲਾ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਜੀ? ਕੀ ਘਟਨਾ ਹੋਈ?
ਕ੍ਰਿਸ਼ਨਾ ਕੁਮਾਰੀ।
ਕੀ ਘਟਨਾ ਹੋਈ ਹੈ?
ਉਹਨਾਂ ਚੂੜੀਆਂ ਲਾਹ ਕੇ ਲੈ ਗਏ ਲੈ ਗਏ।
ਕਿੱਥੇ ਆਏ ਸੀ, ਕਿਵੇਂ, ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ?
ਦੋ ਜਣੇ ਤੇ ਇੱਕ ਸੀ, ਇੱਕ ਜਣਾ ਇੱਕ ਸੀ।
ਕਿੰਨੇ ਵਜੇ ਦੀ ਘਟਨਾ ਹੈ? ਕੀ
ਇਹ ਦਸ ਤੋਂ ਪਹਿਲਾਂ ਦੀ ਗੱਲ ਹੈ।
ਕੀ ਕਿਹਾ ਗਿਆ ਸੀ ਤੁਹਾਡੇ ਕੋਲ?
ਮੈਨੂੰ ਕਹਿੰਦੇ ਸਾਡੇ ਘਰ 'ਚ ਦੁੱਖ ਬਹੁਤ ਨੇ, ਤੁਹਾਨੂੰ ਅਸੀਂ ਦਿੰਨੇ ਆ ਕੁਛ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ। ਹਾਂ।
ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ, ਕਾਹਦੇ ਤੇ ਆਏ ਸੀਗੇ?
ਮੋਟਰਸਾਈਕਲ ਤੇ।
ਤੁਸੀਂ ਕਿੱਥੇ ਆਏ ਸੀਗੇ?
ਮੈਂ ਮੰਦਰ ਆਈ ਸੀ, ਮੰਦਰ ਮੈਂ।
ਕਿਹੜੇ ਰੋਡ ਤੇ ਘਟਨਾ ਵਾਪਰੀ ਹੈ?
ਇਹ ਬੈਂਕ ਰੋਡ ਤੇ। ਹਮ।
ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕਿੰਨੇ ਜਣਿਆਂ ਨੇ ਸੀ? ਸਾਰੇ ਜੈਂਟਸ ਸੀ ਜਾਂ ਲੇਡੀਜ਼ ਸੀ?
ਇੱਕ ਲੇਡੀਜ਼, ਦੋ ਜੈਂਟਸ।
ਕਿੰਨੀਆਂ ਸੀ ਜਿਹੜੀਆਂ ਅਹ, ਤੁਸੀਂ ਕਹਿੰਦੇ ਹੋ ਕੁੜੀਆਂ ਲਾ ਕੇ ਲੈ ਗਏ?
ਦੋ।
ਦੋਨੇ ਹੱਥਾਂ 'ਚ ਲਵਾ
ਇਹ ਇੱਕ ਹੱਥ 'ਚ ਦੋ ਪਾਈਆਂ ਹੋਈਆਂ ਸੀ।
ਤੁਹਾਨੂੰ ਕਿਵੇਂ ਗੱਲਾਂ ਵਿੱਚ ਲੈ ਲਿਆ?
ਉਹਨਾਂ ਨੇ ਗੱਲਾਂ ਹੀ ਲੈ ਲਿਆ, ਤੁਹਾਨੂੰ ਕਿਹਨਾਂ ਲੱਗਿਆ ਆ, ਤੁਸੀਂ ਆਦਾ ਗੋਲਡ ਲਾਹ ਦਿਓ। ਤੇ ਉਹਨੇ ਉਹ ਇੱਕ ਲੋ ਦਿੱਤਾ ਪਹਿਲਾਂ, ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪਾਨ ਕੁਛ ਮਰਜ਼ੀ ਕਹਿ ਲਓ। ਉਹਨਾਂ ਨੇ ਵਿੱਚ ਪਾ ਕੇ ਸੌ ਰੁਪਈਆ ਤੇ ਵਿੱਚ ਇੱਕ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਖੀਰ ਕੁਛ ਪ- ਪਾਇਆ ਹੋਣਾ। ਤੇ ਉਹ ਕਹਿੰਦਾ ਕਹਿੰਦਾ ਉਹਦੇ ਵਿੱਚ ਉਹਦੇ 'ਚ ਮੇਰੀਆਂ ਚੂੜੀਆਂ ਰਖਵਾ ਲਈਆਂ। ਤੇ ਉਹਨਾਂ ਨੇ ਕਹਿੰਦਾ ਮੈਂ ਆਦੇ ਕੋਲੋਂ ਮੈਂ ਤੁਹਾਨੂੰ ਕੱਪੜਾ ਦੇਣਾ, ਕੱਪੜੇ 'ਚ ਉਹਨੇ ਬੰਨ੍ਹ ਕੇ ਪਤਾ ਨਹੀਂ ਉਹਦੇ ਕਿ- ਕਿੰਨੇ ਕਾਗਜ਼ ਬਣੇ ਪਏ ਸੀ ਅਖਬਾਰ ਦੇ, ਤੇ ਉਹਦੇ ਹੀ ਬੰਨ੍ਹ ਤੇ ਮੈਨੂੰ ਕਹਿੰਦੇ ਰਾਹ 'ਚ ਕਿਸੇ ਨਾਲ ਗੱਲ ਨਾ ਕਰਿਓ ਤੇ ਕਹਿੰਦਾ ਘਰੇ ਜਾ ਕੇ ਖੋਲਿਓ। ਮੈਂ ਘਰੇ ਕਿਸੇ ਨਾਲ ਦੇ ਆਦਮੀ ਨੂੰ ਵੀ ਨਾ ਦੱਸੀਏ। ਕਹਿੰਦੇ ਨਹੀਂ ਦ- ਘਰੇ ਤਾਂ ਦੱਸੋਗੇ ਹੀ। ਤੇ ਫਿਰ ਉਹ ਜੇ ਖੋਲਿਆ ਦੇ ਵਿੱਚ ਕੀ ਨਿਕਲਣਾ ਸੀ? ਖਾਲੀ ਸੌ ਰੁਪਇਆ ਵੀ ਕੋਨੀ, ਚੂੜੀਆਂ ਵੀ ਕੋਨੀ।
ਕੀ ਕੰਮ ਕਰਦੇ ਤੁਹਾਡੇ ਕੀ ਕੰਮ ਕਰਦੇ ਹੋ ਤੁਸੀਂ?
ਪੱਥਰ
ਤੁਹਾਡਾ ਪਰਿਵਾਰ ਕੀ ਕੰਮ ਕਰਦਾ, ਕਿੰਨੇ ਬੱਚੇ?
ਅਸੀਂ ਸਾਡੇ ਕਹਿੰਦਾ ਬੈਂਕ ਰੋਡ ਤੇ ਦੁਕਾਨ ਹੈ, ਗਿ- ਲਾਡੀ ਗਿਫਟ ਗੈਲਰੀ।
ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਕਿ
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ, ਉਮੀਦ?
ਚੋਰ ਲੱਭ ਜਾਣ, ਹੋਰ ਅਸੀਂ ਚੂੜੀਆਂ ਸਾਡੀਆਂ ਮਿਲਣੀਆਂ ਚਾਹੀਦੀਆਂ ਨੇ, ਮਿਲਣੀਆਂ ਚਾਹੀਦੀਆਂ ਨੇ ਵੀ ਉਹ ਉਹ ਕਿਵੇਂ ਦੇ ਕਿਵੇਂ ਦਸ ਵਜੇ ਦਾ ਵੀ ਨਹੀਂ ਟਾਈਮ ਹੈਗਾ ਸੀ ਤੇ ਦਿਨ ਦਿਹਾੜੇ ਵੀ ਸੜਕ।